थाना छेलटा एसएचओ इंस्पेक्टर सरमेल सिंह ने अपना चार्ज संभाल नशे का कारोबार करने वाले पाया चीफ एडिटर कमलजीत सिंह विशेष रिपोर्ट ਕ੍ਰਾਸ ਕਾਨਫਰੰਸ ਕੀਤੀ ਜਾ ਰਹੀ ਕੀਨ ਆਨਲਾਈਨ ਇਹ ਅਸੀਂ ਤੈਨੂੰ ਕੱਦ ਦੇ ਦੱਤੂ ਕੀਤੀ ਹੈ ਜੀ ਐਨਡੀ ਦੇ ਕ੍ਰੀਮ ਕਦਮਾ ਨੰਬਰ 86 ਹੈ ਜੀ ਤੇ ਦੋਸ਼ੀ ਬੁਰੇ ਸੇਵਕ ਸਿੰਘ ਪੁੱਤ ਸੇਵਕ ਉਤਰ ਜਿੰਦਰ ਸਿੰਘ ਵਾਸੀ ਕਲਪੁਰ ਕਾਲੇ ਜਿਸ ਤੇ ਕੋ ਸੋਬਰਮ ਹੈ ਰਾਮਪ੍ਰੀਤ ਜੀ ਇੱਕ ਕਮ ਕਦਮਾ ਨੰਬਰ 88 ਇਹ ਰਣਜੀਤ ਸਿੰਘ ਰੇਲੀ ਸਰੰਗਾ son of ਸੁਸ਼ਿੰਦਰ ਗੋਪਾਲ ਜੀ ਵਨ ਸਿੰਘ ਕਲੋਨੀ ਹੁਣ ਕੀ ਬਿਗਾੜੀ ਇਹ ਤਾਂ 255 ਗ੍ਰਾਮ ਹੈਰਨ ਬਰਾਮਦ ਹੋ ਗਏ। ਤੇ ਤੀਜਾ ਮਕਦਮਾ ਜੀ 99 ਨੰਬਰ ਇਹ ਰਾਮ ਸਿੰਘ ਏਲੀਅਸ ਲੱਡੂ ਪੁੱਤਰ ਜਗਿੰਦਰ ਸਿੰਘ ਆਵਾਦੀ ਨਾਨਕਪੁਰਾ ਗੁਰੂ ਕੀ ਬਡਾਈ। ਇਹ ਤੋਂ 10 ਗ੍ਰਾਮ ਹੈਰਨ ਬਰਾਮਦ ਹੋ ਗਏ। ਇਹ ਸਾਰਿਆਂ ਦੇ ਆਪਸ ਵਿੱਚ ਕਨੈਕਟ ਐ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵੱਖ-ਵੱਖ। ਇਹ ਜਿਹੜਾ ਪਹਿਲਾ ਵਾ ਕਨਗੁਰ ਕਾਲੇ ਵਾਲਾ ਉਹ ਤਾਂ ਇਕੱਲਾ ਐ ਜੀ। ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਐ ਜੀ। ਇਸਾ ਕਿਥੋਂ ਲੈ ਕੇ ਆਇਆ ਇਹ ਨਸ਼ਾ ਜੀ ਇਹ ਅਗਿਆਜੇਮ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਆ ਉਹ ਪਤਾ ਕਰ ਰਹੇ ਆ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਇਹਨਾਂ ਤੇ ਪਹਿਲੇ ਵੀ ਕੋਈ ਮੁਕਦਮੇ ਦਰਜ ਨੇ ਜੀ ਹਾਂਜੀ ਪਹਿਲਾਂ ਦਰਜ ਹੈ ਜੀ ਇਹਨਾਂ ਨੂੰ ਰਿਮਾਂਡ ਵਗੈਰਾ ਮਿਲੇ ਜੀ ਅੱਜ ਇਸ ਕਰਾਂਗੇ ਜੀ ਇਸ ਕਰਕੇ ਇਹਨਾਂ ਦਾ ਰਿਮਾਂਡ ਦੇ ਆ ਰਹੇ ਨੇ ਤੇ ਇਹ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਹੈ ਸੋਗਰਾਮ 100 ਗ੍ਰਾਮ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ ਜੀ